ਜਾਨ ਦੇ ਨਮਰਸਰ ਜਾ ਰਹੇ ਸੀਗੇ ਸੋ ਉਹਨੂੰ ਜਿਹੜਾ ਹੈਗਾ ਉਸ ਵੱਡੀ ਵਾਰਦਾਤ ਨੂੰ ਹੋਣ ਤੋਂ ਮੁਹਾਲੀ ਪੁਲਿਸ ਵੱਲੋਂ EGTF ਦੇ ਨਾਲ ਮਿਲ ਕੇ ਰੋਕਿਆ ਗਿਆ ਸੋ ਇਹ ਜਿਹੜੇ ਵਿਅਕਤੀ ਹੈਗੇ ਸਾਡ ਨੂੰ ਸਾਨੂੰ ਇਨਫੋਰਮੇਸ਼ਨ ਆਈ ਸੀ ਕਿ ਇਸ ਇਨਫੋਰਮੇਸ਼ਨ ਤੇ ਸਾਡੇ ਨਾਰਕੋਟਿਕ ਇੰਚਾਰਜ ਸੁਰਜੀਤ ਸਿੰਘ ਜੀ ਨੇ ਨਾਕਾ ਜਿਹੜਾ ਲਾਇਆ ਹੋਇਆ ਸੀਗਾ ਉਸ ਨਾਕੇ ਤੇ ਦੋ ਵਿਅਕਤੀ ਇਕਬਾਲ ਸਿੰਘ ਏਲੀਅਸ ਵਿਨੈਜ ਜੋ ਕਿ ਦਿੱਲੀ ਦਾ ਰਹਿਣ ਵਾਲਾ ਹੈਗਾ ਗੁਲਸ਼ਨ ਕੁਮਾਰ ਏਲੀਅਸ ਮੋਨੂ ਇਹ ਵੀ ਪੀਰਾਗੜੀ ਦਿੱਲੀ ਦਾ ਰਹਿਣ ਵਾਲਾ ਹੈਗਾ ਇਹ ਦੋ ਵਿਅਕਤੀ ਫੜੇ ਗਏ ਜਿਨ੍ਹਾਂ ਕੋਲੋਂ ਦੋ 3 ਪੀ ਕੈਲੀਬਰ ਦੇ ਪਿਸਤਲ ਬਰਾਮਦ ਕੀਤੇ ਗਏ 18 ਲਾਈਵ ਕਾਰਟਿਜ ਬਰਾਮਦ ਕੀਤੇ ਗਏ ਇੱਕ ਕਾਲੀ ਰੰਗ ਦੀ ਸਕੋਰਪੀਓ ਗੱਡੀ ਵੀ ਇਹਨਾਂ ਕੋਲੋਂ ਬਰਾਮਦ ਕੀਤੀ ਗਈ ਹੈ ਜ ਜਿਹਦੀ ਆਰਸੀ ਤੇ ਓਨਰਸ਼ਿਪ ਅਸੀਂ ਵੈਰੀਫਾਈ ਕਰ ਰਹੇ ਹਾਂ ਫਿਰ ਇਹਨਾਂ ਦੀ ਗਾਂ ਪੁਛਗਿਸ਼ ਤੇ ਇਹ ਖੁਲਾਸਾ ਇਹਨਾਂ ਨੇ ਕੀਤਾ ਕਿ ਸतीश ਕੁਮਾਰ ਇੱਕ ਮੋਕਮਪੁਰ ਅਮ੍ਰਿਤਸਰ ਦਾ ਰਹਿਣ ਵਾਲਾ ਹੈਗਾ ਜੋ ਕਿ ਸੱਟੇਬਾਜ ਜੀ ਦਾ ਕੰਮ ਕਰਦਾ ਹੈ ਉਹਦੇ ਕਹੇ ਤੇ ਉਹ ਕਿਸੇ ਬੜੀ ਵਾਰਦਾਤ ਨੂੰ ਅੰਜਾਮ ਦੇਣਾ ਚਾਹੁੰਦਾ ਸੀਗਾ ਉਹਦੇ ਕਹੇ ਤੇ ਵੈਪਨ ਵਗੈਰੇ ਲੈ ਕੇ ਉੱਥੇ ਜਾ ਰਹੇ ਸੀਗੇ ਸੋ ਆਪਣੇ ਪੰਜਾਬ ਬਾਰਡਰ ਤੇ ਇਹਨਾਂ ਨੂੰ ਧਰ ਲਿਆ ਗਿਆ ਇਹਦੇ ਵਿੱਚ ਇੱਕ ਅਮਿਤ ਗੂਲੀਆ ਰੈਜ਼ੀਡੈਂਟ ਆਫ ਜੱਜਰ ਜਿਹੜਾ ਕਿ ਇੱਕ ਹੋਰ ਇਹਨਾਂ ਦਾ ਐਸੋਸੀਏਟ ਹੈਗਾ ਉਹ ਵੀ ਨਾਮਜਦ ਹੈਗਾ ਜਿਹਨੂੰ ਹਲੇ ਫੜੇ ਜਾਣਾ ਬਾਕੀ ਹੈ ਉਹ ਅਸੀਂ ਹਰਿਆਣਾ ਪੁਲਿਸ ਨਾਲ ਤਾਲਮਿਲ ਕਰਕੇ ਉਹਦੀ ਕਾਰਵਾਈ ਕੀਤੀ ਜਾ ਰਹੀ ਹੈ ਇਹ ਸਾਰੇ ਜੋ ਹੈਗੇ ਇਹ ਦਿੱਲੀ ਬੇਟ ਗੈਂਗਸਟਰ ਹੈਗਾ ਮਨਜੀਤ ਮਹਾਲ ਉਹਦੇ ਲਈ ਇਹ ਉਹਦੇ ਲਈ ਐਸੋਸੀਏਟਸ ਹੈਗੇ ਉਹਦੇ ਲਈ ਕੰਮ ਕਰਦੇ ਰਹੇ ਆ ਸੋ ਇਹ ਮਨਜੀਤ ਮਾਹਲ ਜੋ ਹੈ ਇਹ ਪਹਿਲਾਂ ਵੀ ਕਈ ਜਿਹੜੇ ਸ਼ੂਟਿੰਗ ਦੇ ਔਰ ਕਈ ਵਾਰਦਾਤ ਪੰਜਾਬ ਦੇ ਵਿੱਚ ਹੈਗੀ ਉਹਦੇ ਵਿੱਚ ਇਨਵੋਲ ਰਿਹਾ ਸੋ ਇਹ ਪ੍ਰਾਇਮਰੀ ਜਿਹੜੀ ਇਨਵੈਸਟੀਗੇਸ਼ਨ ਤੋਂ ਹੁਣੇ ਸਾਹਮਣੇ ਆਇਆ ਹੈ ਕਿ ਜਿਹੜੇ ਇਕਬਾਲ ਸਿੰਘ ਏਲੀਅਸ ਵਿਨੈ ਤੇ ਗੁਲਸ਼ਨ ਕੁਮਾਰ ਇਹ ਕ੍ਰਿਮੀਨਲ ਬੈਕਗ੍ਰਾਉਂਡ ਦੇ ਬੰਦੇ ਹੈਗੇ ਇਹਨਾਂ ਦਾ ਕ੍ਰਿਮੀਨਲ ਪਿਛੋਕੜ ਹੈ ਦਿੱਲੀ ਦੇ ਇਤਿਹਾਰ ਜੇੜ ਦੇ ਵਿੱਚ ਵੀ ਇਹ ਦੋਨੇ ਜਣੇ ਰਹਿ ਕੇ ਆ ਚੁੱਕੇ ਆ ਸतीश ਕੁਮਾਰ ਦੀ ਹੁਣ ਤੱਕ ਕੋਈ ਕ੍ਰਿਮੀਨਲ ਪਿਛੋਕੜ ਦੇ ਬਾਰੇ ਜਾਣਕਾਰੀ ਸਾਹਮਣੇ ਨਹੀਂ ਆਈ ਹੈ ਬਾਕੀ ਤਫਦੀਸ਼ ਕੀਤੀ ਜਾ ਰਹੀ ਹੈ ਸੋ ਇਹਨਾਂ ਦੇ ਹੋਰ ਵੀ ਕੁ ਐਸੋਸੀਏਟਸ ਸਾਹਮਣੇ ਆਉਂਦੇ ਹਨ ਮੋਟਿਵ ਜਿਹੜਾ ਹੈ ਉਹ ਸਾਹਮਣੇ ਆਉਂਦਾ ਤੁਹਾਨੂੰ ਉਹਦੇ ਬਾਰੇ ਅਪਡੇਟ ਕੀਤਾ ਜਾਏਗਾ ਥੈਂਕ ਯੂ ਸਰ ਹੁਣ ਤੱਕ ਦੀ ਇਨਵੈਸਟੀਗੇਸ਼ਨ ਦੇ ਅਸਰ ਸਾਹਮਣੇ ਆਇਆ ਉਹ ਹੈ ਕਿ ਪੰਜਾਬ ਜਿਹਨਾਂ ਨੇ ਵਾਰਦਾਤ ਨੂੰ ਅੰਜਾਮ ਦੇਣਾ ਸੀ ਤੇ ਵੈਪਨਸ ਜਿਹੜੇ ਇਹਨਾਂ ਕੋਲੋਂ ਰਿਕਵਰ ਹੋਏ ਹਨ ਜਿਹੜੇ ਫੋਰਨ ਮੇਡ ਇਹ ਕਿੱਥੋਂ ਲੈ ਕੇ ਆਏ ਇਹ ਜਿਹੜੇ ਵੈਪਨਸ ਹੈਗੇ ਇਹਦੀ ਹੁਣ ਅਸੀਂ ਕਰ ਰਹੇ ਹਾਂ ਮਤਲਬ ਦੇ ਅਪੀਅਰ ਫੋਰਨ ਮੇਡ ਲੇਕਿਨ ਆਈ ਥਿੰਕ ਦੇ ਆਰ ਇੰਡੀਅਨ ਮੇਡ ਵੈਪਨਸ ਓਨਲੀ ਇਹ ਗੱਲ ਜਿਹੜੀ ਅਪੀਅਰੈਂਸ ਔਰ ਵਾਰਦਾਤ ਦਾ ਜਿਵੇਂ ਦੱਸਿਆ ਗਿਆ ਹੈ ਕਿ ਸतीश ਕੁਮਾਰ ਜੋ ਹੈ ਅੰਮ੍ਰਿਤਸਰ ਦਾ ਉਹਨੇ ਇਹਨਾਂ ਨੂੰ ਸੱਦਿਆ ਸੀਗਾ ਸੋ ਸतीश ਕੁਮਾਰ ਨੂੰ ਹੁਣ ਗ੍ਰਿਫਤਾਰ ਕਰ ਲਿਆ ਗਿਆ ਉਹਦੀ ਇਨਟਰੋਗੇਸ਼ਨ ਤੋਂ ਸਾਹਮਣੇ ਆਏਗਾ ਕਿ ਕੀ ਵਾਰਦਾਤ ਕਰਵਾਉਣਾ ਚਾਹ ਰਿਹਾ ਸੀਗਾ ਹਥਿਆਰਾਂ ਦੇ ਨਾਲ ਕੋਈ ਮਨਜੀਤ ਮਾਹਲ ਨੇ ਵੀ ਉਹਨੂੰ ਡਾਇਰੈਕਸ਼ਨ ਦਿੱਤੀ ਜਾਂ ਕੋਈ ਬੈਠੀ ਉਹ ਅਸੀਂ ਹਲੇ ਇਨਟਰੋਗੇਸ਼ਨ ਦੇ ਵਿੱਚ ਜਦੋਂ ਇਹਨਾਂ ਦਾ ਕੋਈ ਅਸੋਸੀਏਟ ਫੜਿਆ ਜਾਏਗਾ ਉਸ ਤੋਂ ਬਾਅਦ ਇਹ ਗਲ clear ਸਰ ਇਹ ਜੁਆਇੰਟ ਆਪਰੇਸ਼ਨ ਹੈ ACTF ਤੇ ਮਹਾਲੀ ਪੁਲਿਸ ਦਾ ਕੋ ਸਿਕਰਟ ਇਨਫੋਰਮੇਸ਼ਨ ਸੀ ਇਸ ਤਰ੍ਹਾਂ ਜੀ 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 ਇਹ ਜੁਆਇੰਟਲੀ ਅਸੀਂ ਕੰਮ ਕੀਤਾ ਕੁਝ ਅਕਿਊਜ਼ ਪਹਿਲਾਂ ਫੜੇਗੇ ਸੀਗੇ ਉਹਦੇ ਬਾਅਦ ਫਿਰ ਸਾਡੀ ਟੀਮਾਂ ਇਕੱਠੀਆਂ ਵਰਕ ਕਰਦੇ ਰਹੀਆਂ ਬਾਕੀ ਅਕਿਊਜ਼ ਮੇ ਫੜਲੇ ਤੇ ਹੁਣ ਵੀ ਜਿਹੜਾ ਜੁਆਇੰਟ ਕਾਰਵੇ ਸਾਡੀ ਚੱਲ ਰਹੀ ਹੈ ਇਹਨਾਂ ਦੇ ਹੋਰ ਅਸੋਸੀਏਟ ਨੂੰ ਕਾਬੂ ਕਰਨ ਸਰ ਜਿਹੜਾ ਇਕਬਾਲ ਤੇ ਗੁਲਸ਼ਨ ਹੈ ਇਹ ਦੋਨਾਂ ਦੇ ਕਿੱਥੇ ਕਿੱਥੇ ਦਿੱਲੀ ਐਨਸੀਆਰ ਤੇ ਪੰਜਾਬ ਦੇ ਵਿੱਚ ਵੀ ਕੋਈ ਮਾਮਲੇ ਹਰਿਆਣਾ ਦੇ ਵਿੱਚ ਮਾਮਲੇ ਹੁਣ ਤੱਕ ਸਾਹਮਣੇ ਆਏ ਹਨ ਕਿ ਹਰਿਆਣਾ ਦਿੱਲੀ ਦੇ ਵਿੱਚ ਇਹਨਾਂ ਦੇ ਮਾਮਲੇ ਹੈਗੇ ਪੰਜਾਬ ਦਾ ਪਿੱਛੋਕੜ ਅਸੀਂ ਚੈੱਕ ਕਿਸ ਤਰ੍ਹਾਂ ਦੇ ਕਿਸ ਤਰ੍ਹਾਂ ਦੇ ਮਾਮਲੇ ਨਾ ਫੜ ਦਰਦੇ ਜੀ ਇਹ ਜੇ ਫਿਰ ਇਹ ਜਿਹੜੇ ਹੈਗੇ ਦਾਕਾਤੀ ਟਾਈਪ ਦੇ ਲੁੱਟਖੋ ਦੇ ਇਸ ਤਰੀਕੇ ਦੇ ਅਟੈਂਪਟ ਟੂ ਮਰਡਰ ਦੇ ਆਰਮਸੈਕ ਦੇ ਪਰਚੇ ਦਰਜ ਹੈਗੇ ਸਰ ਅਪਰੇ ਇਹ ਸਿੱਧਾ ਸੀ ਕਿ ਉਹ ਆ ਰਹੇ ਸੀ ਜਾਂ ਫਿਰ ਇਹਨਾਂ ਨੇ ਪਹਿਲਾਂ ਕਿਥਾਣਾ ਬਣਾਇਆ ਹੋ ਕੇ 몰ੀ ਦੇ ਲਾਕੇ ਲਾਕੇ ਇੱਧਰ ਪਲੈਨਿੰਗ ਵਗੈਰਾ ਕਰ ਰਹੀ ਸੀ ਇੰਟਰੈਕਸ਼ਨ ਵੀ ਵੇਟ ਕਰ ਰਹੀ ਸੀ ਉਸ ਤੋਂ ਬਾਅਦ ਇਹਨਾਂ ਨੇ ਅੰਮ੍ਰਿਤਸਰ ਸਾਈਡ ਜਾਣਾ ਇਹ ਦੇਖੋ ਦਿੱਲੀ ਐਗਜ਼ਟ ਦਿੱਲੀ ਤੋਂ ਆ ਰਹੇ ਸੀ ਜਾਂ ਕਿੱਥੋਂ ਆ ਰਹੇ ਸੀਗੇ ਉਹ ਤਾਂ ਅਸੀਂ ਇਨਟ੍ਰੋਗੇਸ਼ਨ ਦੇ ਵਿੱਚ ਦੇਖਾਂਗੇ ਲੇਕਿਨ ਇਹਨਾਂ ਨੂੰ ਫੜਿਆ ਗਿਆ ਉਸ ਤੋਂ ਇਹ ਜਦੋਂ ਇਹ ਪੰਜਾਬ ਐਂਟਰ ਕਰ ਰਹੇ ਸੀ ਕਿ ਦਿੱਲੀ ਸਾਈਡ ਤੋਂ ਕਿ ਸਰ ਹੁਣ ਤੱਕ ਵੀ ਕੋਈ ਲੋਕਲ ਇਨਵੋਲਵਮੈਂਟ ਸਾਹਮਣੇ ਆ ਰਹੀ ਹੈ ਜਿੱਦਾਂ ਤੁਸੀਂ ਕਹੇ ਸतीश ਕੁਮਾਰ ਜਿਹੜਾ ਅੰਮ੍ਰਿਤਸਰ ਦਾ ਹੈ ਹੋਰ ਕੋਈ ਲੋਕਲ ਇਨਵੋਲਵਮੈਂਟ ਆਪਣੇ ਜ਼ਿਲ੍ਹੇ ਦੀ ਕਿ ਕਿਸੇ ਆਕੇ ਸਟੇ ਕਰਨਾ ਸੀ ਜਾਂ ਕਿਸ ਤਰ੍ਹਾਂ ਦੀ ਜਿਹੜੇ ਤੱਕ ਕੁਝ ਸਰ ਇਸ ਤਰ੍ਹਾਂ ਦਾ ਹੁਣ ਤੱਕ ਇਹ ਮੁਹਾਲੀ ਦੇ ਨਾਲ ਸੰਬੰਧਿਤ ਕੋਈ ਲੋਕਲ ਬੰਦਾ ਸਾਹਮਣੇ ਨਹੀਂ ਆਇਆ ਪਰ ਸतीश ਕੁਮਾਰ ਦੀ ਪੁਸ਼ਕਸ਼ ਡਿਟੇਲ ਕਰਾਂਗੇ ਤਾਂ ਉਹ ਤੋਂ ਕਲੀਅਰ ਹੋਏਗਾ ਕਿ ਕੋਈ ਲੋਕਲ ਇਹਨਾਂ ਦੀ ਠਹਿਰ ਸੀ ਕਿ ਨਾ ਅੰਮ੍ਰਿਤਸਰ ਮੇਰੇ ਪੁੱਛਦਾ ਕਿਸ ਗੈਂਗ ਦੇ ਨੇ ਉਹ ਜਿਹਨੂੰ ਟਾਰਗੇਟ ਕਰਨਾ ਚਾਹ ਰਹੇ ਸੀ ਇਹ ਅਸੀਂ ਹੁਣ ਨਹੀਂ ਕਹਿ ਸਕਦੇ ਕਿ ਕਿਸੇ ਗੈਂਗ ਨੂੰ ਟਾਰਗੇਟ ਕਰਨਾ ਚ ਸੋ ਇਹ ਕਿਹੜੀ ਵਾਰਦਾਤ ਨੂੰ ਅੰਜਾਮ ਦੇਣ ਲਈ ਵੈਦਰ ਹੀ ਹੈਡ ਹਾਇਰਡ देम ਉਹਨੇ ਇਹਨੂੰ ਹਾਇਰ ਕੀਤਾ ਸੀਗਾ ਕਿਸ ਤਰੀਕੇ ਨਾਲ ਕਿਹੜੀ ਵਾਰਦਾਤ ਨੂੰ ਅੰਜਾਮ ਦੇਣਾ ਚਾਹ ਰਿਹਾ ਸੀਗਾ ਉਹ ਗੱਲ ਕਲੀਅਰ ਕਰਾਂਗੇ ਸतीश ਕੁਮਾਰ ਸਰ ਇਹ ਜਿਹੜਾ ਕੀ ਕੈਲੀਬਰ ਪਿਸਟਲ ਤੇ 18 ਜਿੰਦਾ ਕਾਰਤੂਸ ਹੈ ਇਹ ਇਨੀਸ਼ੀਅਲੀ ਇਨਵੈਸਟੀਗੇਸ਼ਨ ਸਾਹਮਣੇ ਆਇਆ ਕਿੱਥੋਂ ਲੈ ਕੇ ਆਏ ਸੀ ਕਿ ਨਾਲ ਇਹਨਾਂ ਨੂੰ ਲੋਜਿਸਟਿਕ ਚੀਜ਼ਾਂ ਮੁਹੱਈਆ ਕਰਾਈ ਇਹ ਕੁਛ ਅਜੇ ਤੱਕ ਕੁਝ ਸਾਹਮਣੇ ਆਇਆ ਹੋ। ਇਹਨਾਂ ਦਾ ਜਿਹੜਾ ਇੱਕ ਅਸੋਸੀਏਟ ਹਲੇ ਨਹੀਂ ਫੜਿਆ ਗਿਆ ਉਹਦੇ ਫੜੇ ਜਾਣ ਤੋਂ ਤੁਹਾਨੂੰ ਲੱਗਦਾ ਹੈ ਕਿ ਹੋਰ ਗੱਲ ਕਲੀਅਰ ਹੋਏਗੀ? ਇਹ ਪ੍ਰੈਸਰ ਇੱਕ ਇਹ ਜਿਹੜਾ ਇੱਕ ਹੋਰ ਹੈ ਲਗਾਤਾਰ ਜਿਹਦਾ ਲਗਾਤਾਰ ਪੰਜਾਬ ਪੁਲਿਸ ਕਿਸੇ ਕਿਉਂਕਿ ਇਹ ਜਿਹੜਾ ਹਰਿਆਣਾ ਬਾਰਡਰ ਹੈ ਪੰਜਾਬ ਬਾਰਡਰ ਹੈ ਪਹਿਲਾਂ ਵੀ ਕਾਫੀ ਗ੍ਰਿਫਤਾਰੀਆਂ ਹੋਈਆਂ ਲਗਾਤਾਰ ਤੁਸੀਂ ਪ੍ਰੈਸ ਕਾਨਫਰੈਂਸ ਕੀਆ ਹੋਰ ਵੀ ਪੰਜਾਬ ਪੁਲਿਸ ਕਿਸ ਤਰ੍ਹਾਂ ਦੇ ਕੰਮ ਕਰ ਰਿਹਾ ਹੈ ਲਗੀ ਵੱਡੀ ਅਚੀਵਮੈਂਟ ਹੈ ਜਿਹੜੇ ਫੜੇ ਗਏ ਨੇ ਕਿਉਂਕਿ ਇਹ ਟਰਾਂਸਪੋਰਟ ਵੀ ਯੂਜ਼ ਕਰਦੇ ਨੇ ਲੇਟ ਨਾਈਟ ਕਿਉਂਕਿ ਏਰੀਆ ਦਿੱਲੀ ਦਾ ਹਰਿਆਣਾ ਤੋਂ ਬਾਅਦ ਸਿੱਧਾ ਪੰਜਾਬ ਆਦਾ ਹੈ ਹੋਰ ਵੀ ਚੀਜ਼ਾਂ ਨੂੰ ਦੇਖਦੇ ਹੋਏ ਕਿਸ ਤਰ੍ਹਾਂ ਆਪਣੇ ਜ਼ਿਲ੍ਹੇ ਦੀ ਪੁਲਿਸ ਕੰਮ ਕਰ ਰਹੀ ਹੈ ਕਿਉਂਕਿ ਬਹੁਤ ਜ਼ਰੂਰੀ ਹੁੰਦਾ ਇਹਨਾਂ ਦਾ ਵੇ ਜਿਹੜਾ ਹੈ ਟਰਾਂਸਪੋਰਟ ਚਾਹੇ ਬੱਸ ਟਰਾਂਸਪੋਰਟ ਹੋਵੇ ਲੌਜਿਸਟਿਕ ਚੀਜ਼ਾਂ ਤੋਂ ਨਹੀਂ ਅਹਿਮਤ ਮੈਂ ਐਮਪੀ ਤੋਂ ਜਿਹੜੇ ਪੜੇ ਗਏ ਨੇ ਵੈਪਰਸ ਵਗੈਰਾ ਹੋਰ ਵੀ ਕੀ ਚੀਜ਼ਾਂ ਨੂੰ ਲੈ ਕੇ ਕਿਸ ਤਰ੍ਹਾਂ ਪੰਜਾਬ ਪੁਲਿਸ ਕੰਮ ਕਰ ਰਹੀ ਹੈ ਦੇਖੋ ਇੰਟਰ ਸਟੇਟ ਦਾ ਇੱਕ ਕ੍ਰਾਈਮ ਜਿਹੜਾ ਹੈਗਾ ਜਿਵੇਂ ਜਿਵੇਂ ਟਰਾਂਸਪੋਰਟ ਦੀ ਸਹੂਲਤ ਵੱਧ ਗਈ ਹੈ ਹਾਈਵੇਜ਼ ਕਾਫੀ ਮਤਲਬ ਈਜ਼ੀ ਇਨ ਕਮਿਊਨੀਕੇਸ਼ਨ ਟਰਾਂਸਪੋਰਟ ਈਜ਼ੀ ਹੋ ਗਈ ਹੈ ਤਾਂ ਇਹ ਸਾਰੀ ਚੀਜ਼ਾਂ ਜਿਹੜੀ ਹੈਗੀ ਇਹਦੀ ਸੰਖਿਆ ਇਹ ਨਾਕੇਬੰਦੀ ਕਰਦੀ ਹੈ ਔਰ ਇਹਨਾਂ ਨੇ ਪਿੱਛੇ ਵੀ ਜਿਹੜੀ ਹੈਗੀ ਆ ਹਿਰੋਇਨ ਵਾਲੀ 1.5 ਕਿਲੋ ਵਾਲੀ ਜੈਕਟਾ ਵੀ ਫੜੀ ਸੀਗੀ ਵੈਪਨਸ ਵੀ ਫੜਦੇ ਰਹਨੇ ਸੋ ਸ਼ਿਫਟਿੰਗ ਨਾਕਾਬੰਦੀ ਇਨਫੋਰਮੇਸ਼ਨ ਬੇਸ ਤੇ ਕੰਮ ਕਰਨਾ ਟੈਕਨੀਕਲ ਇਨਪੁਟ ਤੇ ਕੰਮ ਕਰਨਾ ਇਹ ਸਾਰੇ ਤਰੀਕੇ ਸੀ ਅਪਣਾ ਰਹੇ ਆ ਕਿ ਇਹਤੇ ਜਿਹੜੀ ਹੈਗੀ ਇਹਨਾਂ ਦੀ ਰਿਕਵਰੀ ਲਗਾਤਾਰ ਚਲਦੀ ਰਹੇ ਅਜੀਤ ਪੰਜਾਬੀ ਦੀ ਔਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਹੁੰਚ ਲਈ ਬੈਲ ਆਈਕਨ ਤੇ ਕਲਿਕ ਕਰੋ